ਤੇ ਚੇਂਜ ਵਾਪਸ ਲੈ ਲੈਂਦੇ।
ਬੱਚੇ ਚੱਲੇ ਹੁਣ ਕੰਮ ਤੇ। ਆਪਣਾ ਪਲਾਸਟਿਕ ਕੱਢੋ। ਬਾਏ। ਅੱਜ ਵਿਹੜਾ ਧੋਤਾ ਤੇ ਅੱਜ ਆ ਗਿਆ ਮੀਂਹ। ਸਾਗ ਦੇਖੋ, ਸਾਗ ਧਰੀਏ ਕੱਲ੍ਹ ਨੂੰ, ਹਨਾ? ਸਾਗ ਬਹੁਤ ਦੂਜਾ ਹੋਇਆ ਪਿਆ ਹੁਣ। ਦੇਖੀ ਏਡੇ ਏਡੇ ਮੋਟੇ ਦੂਜਾ ਹੈਗੀਆਂ ਕਣੀਆਂ, ਜਿਵੇਂ ਗੜੇ ਹੁੰਦੇ ਆ। ਖੜਕਾ ਦੇਖੋ ਕਿੰਨਾ ਹੁੰਦਾ। ਗੜੇ ਆ ਨਾ, ਜਿਵੇਂ ਚਿੱਟਾ ਚਿੱਟਾ ਹੋ ਗਿਆ। ਬਹੁਤ।
ਇਹਦੇ ਵਿੱਚੋਂ ਕੀ ਵੱਡਾ?
ਤੇ ਹੁਣ ਕਲਰ ਹੋਰ ਲੈਣ ਲੱਗੀ।
ਆਏ ਉਹ ਦੇਖ ਕੇ ਉਹ ਚੱਕ ਲਿਆਇਓ।
ਕਿਹੜਾ ਕਲਰ?
ਐਡੀਡਾਸ ਦਾ ਬਲੂ ਜਿਹੜਾ ਪਿਆ।
ਆਹ, ਇਹ ਤਾਂ ਵੱਡਾ ਸਾਈਜ਼ ਆ।
ਕਿੰਨਾ?
ਸਾਈਜ਼ ਵੱਡਾ ਹੈ।
ਹਾਂ, ਉਹੀ ਆ, ਉਹੀ ਲੈਣ ਗਈ ਆ।
ਤੇ ਬਲੂ ਆ ਕਲਰ, ਮੈਨੂੰ ਪਿੰਕ ਵੀ ਸੋਹਣਾ ਲੱਗਾ।
ਉਹ ਲੈਣ ਗਈ ਆ ਦੋਨੋਂ।
ਬਸ ਆਹੀ ਕਲਰ ਇਹਦੇ ਚ।
ਮੇਨ ਇਹੀ ਹੁੰਦੇ।
ਸ਼ਨ ਤੇ ਇਹਦਾ ਪਸੰਦ ਆਇਆ?
ਆਨਲਾਈਨ ਜ਼ਿਆਦਾ।
ਮੇਰਾ ਸ਼ੂਜ਼ ਵੀ ਪਸੰਦ।
ਇਹਦੇ ਨਾਲ ਦਾ ਦੂਜਾ ਵੀ ਫਿਰ ਲੈ ਕੇ। ਆਹ ਦੇਖੀ ਕਿੰਨਾ ਸੋਹਣਾ ਕਲਰ ਵਾ, ਇੰਨਾ ਵੀ ਠੀਕ ਆ ਨਾ।
ਇੰਨੇ ਨਾ ਜਾਣਾ।
ਕਿਵੇਂ? ਇਹ ਕਲਰ।
Vabbè, questa poi c'è blu, però è sempre lo stesso modello, quindi caso
Stamattina.
Questa qua e poi c'è questa di questa.
Grazie.
ਹਾਂ।
ਪਾ ਲਾ ਮੈਂ ਫਿਰ ਵੇਖਦੀ। ਚੱਪਲਾਂ ਤਾਂ ਨੀ ਲੈਣੀਆਂ ਬੱਚੇ? ਦੋਨੇ ਪਾ ਕੇ ਤੁਰ ਕੇ ਵੇਖ ਜਾਣ। ਦੋਨੇ ਪਾਇਆ ਆ, ਠੀਕ ਆ। ਖੁੱਲ ਉਹ ਦੂਜੇ ਜ਼ਿਆਦਾ ਖੁੱਲੇ ਆ, ਠੀਕ ਆ ਫਿਰ।
ਭੱਜਣਾ ਚਾਹੁੰਦੇ ਆ।
ਹਾਂ, ਰੱਖ ਲੈ ਵਿੱਚ ਸਮਾਨ। ਸ਼ਾਨਾ ਕਿੱਥੇ? ਸ਼ਾਨਾ ਤਾਂ ਉੱਥੇ ਰਹੇਗਾ। ਸ਼ਾਨਾ ਆਇਆ ਆਪਦੀ ਬਾਈਕ ਤੇ। ਪਾ ਚੱਲੇ ਘਰੇ ਹੁਣ। ਅਸੀਂ ਆਉਂਦੇ ਆ, ਮਾੜਾ ਜਿਹਾ ਐਰੋਸਪੇਨ ਚੋਂ ਸਮਾਨ ਲਿਆਈਏ। ਉਹ ਤਾਂ ਬੂਟ ਲੈ ਕੇ ਆਪਦੇ ਭੱਜ ਵੀ ਗਿਆ ਹੈ। ਅੱਛਾ, ਮੈਂ ਤਾਂ ਉਹੀ ਆਉਣਾ ਤੁਰ ਕੇ ਹੀ।
ਜਾਂ ਤੇ ਹਾਂ।
ਤੂੰ ਤਾਂ ਨੀ ਕੁਛ ਲੈਣਾ? ਆ ਜਾ।
ਨਹੀਂ ਮਾਂ।
ਚੱਲ ਮੈਂ ਆ ਗਈ ਫਿਰ 2 ਮਿੰਟ, ਮੈਂ ਪਾਲਕ ਹੀ ਲਿਆਉਣੀ ਆ, ਲਿਆਵਾਂ। ਹੁਣ ਆ ਗਈ ਮੈਂ ਐਰੋਸਪੇਨ। ਇੱਥੋਂ ਮੈਂ ਲੈਣਾ ਸਮਾਨ, ਜ਼ਿਆਦਾ ਤਾਂ ਨਹੀਂ ਲੈਣਾ, ਪਾਲਕ ਹੀ ਲੈਣੀ ਆ, ਕਿਉਂਕਿ ਅੱਜ ਮੈਂ ਸਾਗ ਤੋੜਿਆ ਸੀਗਾ ਘਰੋਂ ਤੇ ਕੱਲ੍ਹ ਨੂੰ ਸੁਬਾਹ ਮੈਂ ਸਾਗ ਧਰਾਂਗੀ। ਆ ਤਾਂ ਮੈਂ ਗਈ ਲੈਣੀ ਤਾਂ ਕੱਲੀ ਮੈਂ ਪਾਲਕ ਸੀ ਤੇ ਲੈਣ ਹੀ ਬਹੁਤ ਲੰਬੀ ਲੱਗੀ ਆ ਇੱਥੇ। ਹੁਣ ਵੇਟ ਕਰੀ ਜਾਂਦੀ ਆ। ਪਾਲਕ ਲੈ ਲਈ ਆ ਮੈਂ। ਹਜੇ ਮੈਂ ਤੈਨੂੰ ਉਹਦੇ ਨੇਲ ਦਿਖਾਉਣੇ ਆ ਵੀ ਆਹ ਸੈੱਟ ਬੈਠਣਗੇ। ਇਹਦੇ ਚੱਲ ਵੜੀਏ, ਮੈਂ ਤਾਂ ਕਹਿੰਦੀ ਇੱਥੇ ਬਹੁਤ ਆ ਸਮਾਨ। ਉਦੋਂ ਜਦ ਮੈਂ ਇੰਡੀਆ ਜਾਣਾ ਸੀ, ਇੱਥੋਂ ਲੈ ਕੇ ਗਈ ਸੀ।
ਉੱਥੇ ਜ਼ਿਆਦਾ ਘਰ ਕੋਲੇ ਆ।
ਚੱਲ ਫਿਰ ਚੱਲ।
ਇੱਥੇ ਹੁੰਦਾ ਨਾ।
ਹੁਣ ਅਸੀਂ ਆ ਗਏ ਇੱਥੇ ਅਕਬਸ ਫੋਨਿਆ ਮੇਕਅਪ ਦਾ ਸਮਾਨ ਲੈਣ।
ਕੱਪੜੇ ਧੋਣ ਵਾਲੇ ਤੇ ਪਰਫਿਊਮ ਕਿਹੜਾ ਲੈ ਕੇ ਜਾਂਦੇ ਹੁੰਦੇ ਆ?
ਉਹ ਤਾਂ ਉੱਧਰ ਹੀ ਲਿਆਈਦਾ।
ਸਾਬੂ ਦਾ ਲੈ ਕੇ ਜਾਂਦੇ ਆ।
ਡੌਕ ਚੋਂ ਜਾਂ ਐਰੋਸਪੇਨ ਚ, ਜਿੱਥੋਂ ਸਪੇਜਾ ਕਰੀਦਾ ਉੱਥੋਂ ਹੀ।
Bene, tu?
Hai preso la casa oppure no, non faccio avanti e indietro, tanto c'è mia mamma che lavora a Lecce, quindi
ਹੁਣ ਲੈ ਲਈ ਅਸੀਂ ਸਮਾਨ ਮੇਕਅਪ ਦਾ, ਹੁਣ ਚੱਲੇ ਆ ਘਰੇ, ਹਨੇਰਾ ਹੋ ਗਿਆ। ਗੱਡੀ ਸਾਡੀ ਪਾਰਕ ਕੀਤੀ ਹੋਈ ਅੱਗੇ।
ਤੇ ਗੱਡੀ ਸਮਾਨ ਦੀ। ਅੱਛਾ, ਆ ਲੈ ਕੇ ਨਹੀਂ ਆਉਂਦੇ ਨਾਲ ਪਾਣੀ। ਇਹ ਬੂਟਾ ਹਾਂ।
ਹੂੰ।
ਗਰਾਸੇ।
Grazie mamma.
ਕਾਹਦੇ ਲਈ? ਬੂਟਾਂ ਲਈ?
ਬੂਟਾਂ ਲਈ।
ਤੇ ਬਾਕੀ ਪੈਸੇ
160 ਪੂਰੇ ਤੁਸੀਂ ਪੈਸੇ ਪਾਤੇ।
60 ਕੋਈ ਨਹੀਂ ਭਰੇ, ਹਾਫ ਹਾਫ ਦਾ ਕਿਹਾ, ਹਾਫ ਹਾਫ ਗਿਆ 160 ਵਾਲੇ ਤੋਂ।
ਯਾ ਸੱਠਾਂ ਦੇ ਆਏ। ਹਾਂ, ਆਪ ਥੋੜੀ।
ਮੰਮਾ, ਮੈਂ ਘਰੇ ਜਾ ਕੇ ਤੇ ਪੈਸੇ।
ਤੇ ਕਿਆ ਜੇ ਮੈਂ
ਹੁਣ ਆਈ ਘਰੇ ਤੇ ਹੁਣ ਸਮਾਨ ਉਹਨਾਂ ਨੇ ਦਿੱਤੀ ਆ, ਮੈਂ ਲੈ ਕੇ ਆਈ ਆ ਟੋਕਰੀ।
ਆ ਟੋਕਰੀ ਉਹਨਾਂ ਨੇ ਦਿੱਤੀ ਆ? ਆ ਕੀ ਆ?
ਇਹ ਤਾਂ ਸਮਾਨ ਆ ਮੇਕਅਪ ਵਾਲਾ।
ਆ ਬਰਬਰੀ ਦਾ?
ਹਾਂ।
ਨਹੀਂ।
ਕੱਲ ਮੈਨੂੰ ਇਹਦੇ ਨਾਲ ਦਾ ਦਿੰਦੇ ਸੀਗੇ ਨਾਈਟ ਸੂਟ, ਮੈਂ ਫਿਰ ਲਿਆ ਨਹੀਂਗਾ।
ਬਰੋ, ਆ ਬਰਬਰੀ ਦਾ ਆਈਟਮ।
ਹੁਣ ਸਾਂਭਦੇ ਆਹ ਤਾਂ ਕਲਚਰ ਕਲੂਚਰ ਜੇ ਤਾਂ ਚੈਨ ਵਾਲਿਆਂ ਤੋਂ ਲਏ ਆ।
ਚਾਬੀਆਂ ਕਦੋਂ ਵਿੱਚ ਪਾਈਆਂ?
ਦੂਜਾ ਮੇਕਅਪ ਦਾ ਸਮਾਨ ਉੱਥੋਂ ਲਿਆ ਵਾ ਦੂਜੇ ਤੋਂ। ਅਕਵਾ ਸਪੋਨਿਆਂ ਤੋਂ ਮੈਂ ਆਖਣ। ਸ਼ਾਨਾ ਖਾਈ ਜਾਂਦਾ ਪੀਜ਼ਾ। ਇਹ ਸੀ ਸ਼ਾਨੇ ਦਾ ਛੱਡਿਆ ਸਾਡੇ ਆਉਂਦਿਆਂ ਨੂੰ। ਪੀਜ਼ਾ ਪੂਜਾ ਬਣਾ ਕੇ ਖਾਈ ਜਾਂਦਾ ਸੀਗਾ। ਹੁਣ ਵੇਖਦੇ ਆ ਕੀ ਕੰਮ ਆ। ਪੀਜ਼ਾ ਤਾਂ ਵੈਸੇ ਲਿਆਂਦਾ ਸੀਗਾ, ਗਰਮ ਕਰਕੇ ਖਾਧਾ ਇਹਨੇ, ਸੁਬਾਹ ਵਾਲਾ ਪਿਆ ਸੀ। ਆਪਣਾ ਘਰ ਦਾ ਖਰਬੂਜਾ ਲਿਆ ਤੇ ਇਹ ਅੱਜ ਕੱਟਦੇ ਆ, ਫਰਿੱਜ ਚ ਲਾਇਆ ਨਹੀਂ। ਪੱਕਿਆ ਨਾ ਇਹ ਨਾ ਇੱਕ ਪਾਸੋਂ ਇਦਾਂ, ਪਰ ਵਿੱਚੋਂ ਤੇ ਮਾਮਾ ਕਹਿੰਦਾ ਪੱਕਿਆ ਹੋਊਗਾ ਤਾਂ ਹੀ ਤੋੜਿਆ ਸੀ। ਟੋਪੀ ਪਾ ਲਾ, ਸੋਹਣੀ ਲੱਗਦੀ ਆ। ਹੁਣ ਚੱਲਿਆ ਕਿੱਥੇ ਆ ਤੂੰ?
ਇਹ ਦੋਸਤ ਮੈਂ।
ਮੋਟਰਸਾਈਕਲ ਤੇ?
ਨਹੀਂ।
ਟੋਪੀ ਦੀ ਤਾਂ ਲੋੜ ਵੀ ਨਹੀਂ।
ਇਹ ਸਾਈਡ।
ਟੀਵੀ ਤੇ ਲਾ ਲਓ ਕੁਛ, ਉਹ ਵਿਚਾਰਾ ਬੰਦ ਆਈ ਪਿਆ।
ਲਾਇਆ।